ਐਸਐਮਓ ਮੈਮ ਨਾਲ ਗੱਲ ਕਰ ਲਓ। ਐਸਐਮਓ ਮੈਮ ਜਿਵੇਂ ਕਹਿਣਗੇ, ਅਸੀਂ ਉਹਨਾਂ ਤੋਂ ਬਿਨਾਂ ਨਹੀਂ ਕਰ ਸਕਦੇ ਕੁਝ ਵੀ।
ਕਰ ਲਵੇ।
ਐਸਐਮਓ ਮੈਮ ਕਹਿਣਗੇ, ਮੈਂ ਇੱਕ ਮਿੰਟ ਲਾਵਾਂਗੀ, ਫਾਈਲ ਬਣਾ ਦਾਂਗੀ, ਸਾਰਾ ਕੁਝ ਕਰ ਦਾਂਗੀ। ਜਦੋਂ ਉਹਨਾਂ ਨੇ ਸਾਨੂੰ ਕਿਹਾ ਹੋਇਆ ਵੀ ਰੈਫਰ ਕਰਨਾ ਪੇਸ਼ੈਂਟ।
यहाँ पे ਕੋਈ ਵੀ ਨਹੀਂ ਮਿਲਿਆ ਜੀ।
ਕੋਈ ਨਹੀਂ, ਐਡਮਿਟ ਨਹੀਂ ਕੀਤਾ ਵਾ?
ਨਾ ਨਾ ਸਰ, ਕੋਈ ਕਾਰਵਾਈ ਨਹੀਂ।
ਰੈਫਰ ਕਰ ਦਿੰਦੇ ਆ, ਰੈਫਰ ਕਰ ਦਿੰਦੇ ਆ ਫਾਜ਼ਿਲਕਾ।
ਅੱਛਾ ਜੀ।
ਤੇ ਹੁਣ ਸਾਡੇ ਕੋਲ ਨਾ ਕੋਈ ਸਾਧਨ ਹੈ, ਨਾ ਕੋਈ ਵਹੀਕਲ ਹੈ, ਅਸੀਂ ਕਿਵੇਂ ਜਾਈਏ ਮੰਨ ਲਓ?
ਤੇ ਐਂਬੂਲੈਂਸ ਵਗੈਰਾ?
ਕੁਝ ਵੀ ਨਹੀਂ ਵਗੈਰਾ ਇੱਥੇ ਹੈ ਹੀ ਨਹੀਂ ਅਵੇਲੇਬਲ, ਕੁਝ ਵੀ ਨਹੀਂ ਹੈਗਾ ਜੀ, ਬਿਲਕੁਲ ਨਹੀਂ ਹੈਗਾ ਇੱਥੇ ਕੋਈ।
ਐਂਬੂਲੈਂਸ ਵੀ ਹੈ?
ਜਲਾਲਾਬਾਦ ਐਡੀ ਵੱਡੀ ਸਿਟੀ ਹੈ ਮੰਨ ਲਓ, ਕੁਝ ਹੈ ਹੀ ਨਹੀਂ ਹੈਗਾ ਇੱਥੇ।
ਨਹੀਂ, ਐਮਰਜੈਂਸੀ ਵਾਸਤੇ ਇਹਨਾਂ ਕੋਲੇ ਇੱਕ ਰੈਫਰ ਪਰਚੀ ਹੈ, ਮੈਡਮ ਤਿਆਰ ਕਰੀ ਬੈਠੀ ਹੈ। ਕੋਈ ਵੀ ਪੇਸ਼ੈਂਟ ਆਉਂਦਾ, ਨਾਲ ਦੀ ਨਾਲ ਰੈਫਰ ਪਰਚੀ ਕਹਿੰਦੀ, ਲਓ ਜੀ ਤੇ ਤੁਸੀਂ ਫਾਜ਼ਿਲਕਾ ਜਾਓ ਜਾਂ ਫਰੀਦਕੋਟ ਜਾਓ।
ਹੁੰਦੀ ਹੈ ਤਾਂ ਉਦੋਂ ਡਾਕਟਰ ਪ੍ਰਦੀਪ ਦੀ ਡਿਊਟੀ ਹੈਗੀ ਹੈ।
ਸਰਕਾਰੀ ਹਸਪਤਾਲ ਆਏ, ਇੱਥੇ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਅਸੀਂ ਮੌਕੇ ਤੇ ਅਸੀਂ ਪਹੁੰਚੇ ਆ, ਇਹਨਾਂ ਨੇ ਰੈਫਰ ਕਰਤਾ ਜੀ, ਅਸੀਂ ਤੇ ਨਹੀਂ ਰੱਖਣਾ, ਫਰੀਦਕੋਟ ਲੈ ਜਾਓ। ਪੇਸ਼ੈਂਟ ਹੋਰ ਹੈ, ਨਹੀਂ ਉਹਨਾਂ ਨੇ ਅਟੈਂਡ ਕੀਤੇ। ਉਹਨੂੰ ਫਰੀਦਕੋਟ ਭੇਜਦੇ, ਮਾਤਾ ਦਾ ਜਾਂਦੀ, ਇੱਥੇ ਡੈਥ ਹੋ ਜਾਣੀ ਸੀ। ਉਹਨਾਂ ਨੇ ਗੁਰੂ ਸਾਹਿਬ ਨਹੀਂ ਲੰਘਣਾ ਕਰਨਾ, ਕੋਈ ਦਾਖਲ ਨਹੀਂ ਕਰਨਾ, ਤਾਂ ਫਿਰ ਆਪਾਂ ਗੇਟ ਲਾ ਦਿਆ ਕਰਨ, ਰਾਤ ਨੂੰ ਬੰਦ ਰਿਹਾ ਵੀ ਕੋਈ ਬੰਦੇ ਨੂੰ ਪਤਾ ਤਾਂ ਹੋਵੇ। ਆਪਾਂ ਇਸ਼ਤਿਹਾਰ ਲਵਾ ਦਿੰਦੇ ਹਾਂ, ਮਨਿਆਦੀ ਕਰਾ ਦਿੰਦੇ ਹਾਂ ਵੀ ਸਰਕਾਰੀ ਹਸਪਤਾਲ ਰਾਤ ਨੂੰ ਬੰਦ ਰਹੇਗਾ।
ਜਦੋਂ ਫਾਜ਼ਿਲਕਾ ਅਸੀਂ ਰੈਫਰ ਕੀਤਾ ਤਾਂ ਅਸੀਂ ਤਾਂ ਫਾਜ਼ਿਲਕਾ ਦੀ ਸਲਿੱਪ ਤੁਸੀਂ ਦੇਖ ਸਕਦੇ ਹੋ ਰਿਕਾਰਡ ਵਿੱਚ ਵੀਰੇ। ਅਸੀਂ ਐਵੇਂ ਕਿਉਂ ਭੇਜਾਂਗੇ?
ਸਾਡੇ ਕੋਲੇ ਦੋ ਚਾਰ ਦਿਨਾਂ ਤੱਕ ਜਿਹੜਾ ਬਲੱਡ ਸਟੋਰੇਜ, ਇੱਕ ਛੋਟਾ ਜਿਹਾ ਸਾਡੇ ਕੋਲੇ ਮਿੰਨੀ ਬੈਂਕ ਸਟੋਰੇਜ ਹੈ, ਉਹ ਵੀ ਪੰਜ ਸੱਤ ਦਿਨਾਂ ਵਿੱਚ ਬੰਦ ਹੋਣ ਲੱਗਿਆ, ਉਹਦੀ ਵੀ ਮਿਆਦ ਖਤਮ ਹੋ ਗਈ।
ਤੁਸੀਂ ਕਾਲ ਨਹੀਂ ਕੀਤੀ, ਅਵੇਲੇਬਲ ਨਹੀਂ ਹੋਏ ਹੋ?
ਹਾਂਜੀ।
ਐਮਰਜੈਂਸੀ ਸੱਟ ਹੈ, ਜਿਹੜੀ ਸਿਰ ਦੀਆਂ ਸੱਟਾਂ ਨੇ, emergency ਹੁੰਦੀ।
ਹਾਂਜੀ, ਕਾਲ ਕਰਦੇ ਸੀ, not available ਆਉਂਦੇ ਪਏ, ਨਾਟ ਅਵੇਲੇਬਲ ਆਉਂਦੇ ਪਏ। ਹਾਂਜੀ।
ਨੰਬਰ ਨਾਟ ਅਵੇਲੇਬਲ ਹੈ। ਜਲਾਲਾਬਾਦ ਦੇ ਸਰਕਾਰੀ ਹਸਪਤਾਲ ਵਿਖੇ ਰਾਤ ਦੇ ਸਮੇਂ ਨਹੀਂ ਹੈ ਕੋਈ ਵੀ ਡਾਕਟਰ ਮੌਜੂਦ। ਸਤਿ ਸ਼੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ ਥਿੰਕਿੰਗ Of Punjab. ਸਮਾਂ ਲਗਭਗ ਡੇਢ ਵਜੇ ਰਾਤ ਦੇ ਵੱਜ ਚੁੱਕਿਆ ਔਰ ਆਪਾਂ ਇਸ ਟਾਈਮ ਖੜੇ ਹਾਂ ਜਲਾਲਾਬਾਦ ਦੇ ਸਿਵਲ ਸਰਕਾਰੀ ਹਸਪੀਟਲ।
ਟਾਈਮ ਹੋਣ ਲੱਗਿਆ, ਇੱਕ ਚਾਲੀ ਹੋ ਗਏ ਆ।
ਹੂੰ
ਪੇਸ਼ੈਂਟ ਦਾ ਜਦੋਂ ਮੈਨੂੰ ਫੋਨ ਆਇਆ ਵੀ ਇੱਕ ਪੇਸ਼ੈਂਟ ਐਮਰਜੈਂਸੀ ਆਇਆ, ਉਵੇਂ ਮੈਂ ਪਿੰਡੋਂ ਪਹੁੰਚਿਆ, ਆਣ ਕੇ ਹਾਲਾਤ ਵੇਖੇ ਤੇ ਪੇਸ਼ੈਂਟ ਦੇ ਕਾਫੀ ਖੂਨ ਵੀ ਚੱਲ ਰਿਹਾ ਸੀਗਾ।
ਹੂੰ ਹੂੰ
ਡਾਕਟਰ ਸਾਹਿਬ ਉੱਥੇ ਮੈਡਮ ਬੈਠੇ ਸੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਹੈ ਤੇ ਉਹ ਕਹਿੰਦੇ ਵੀ ਸਾਡੇ ਕੋਲ ਕੋਈ ਵੀ ਡਾਕਟਰ ਨਹੀਂ ਹੈ।
ਹੂੰ
ਮੈਂ ਕਹਿੰਦਾ ਵੀ ਠੀਕ ਹੈ, ਦਿਨ ਵਾਸਤੇ ਡਾਕਟਰ ਬਹੁਤ ਹੈ, ਵਧੀਆ ਸੇਵਾਵਾਂ ਚੱਲ ਰਹੀਆਂ ਸਿਵਲ ਹਸਪਤਾਲ ਦੀਆਂ, ਵੇਖਣ ਨੂੰ ਮਿਲ ਰਹੀਆਂ, ਪਰ ਰਾਤ ਨੂੰ ਕਿਸੇ ਦੀ ਕੋਈ ਐਮਰਜੈਂਸੀ ਆ ਜਾਂਦੀ ਹੈ, ਉਹਨਾਂ ਨੂੰ ਪ੍ਰੋਬਲਮ ਆਉਂਦੀ।
ਹੂੰ
ਇੱਕ ਮਾਤਾ ਆਈ ਹੈ, ਉਹਨੂੰ ਬੜੀ ਵੱਡੀ ਪ੍ਰੋਬਲਮ ਸੀਗੀ, ਉਵੇਂ ਹੀ ਅਸੀਂ ਆਪਦੀ ਗੱਡੀ ਦੇ ਉੱਤੇ ਉਹਨਾਂ ਨੂੰ ਮਿੱਡੇ ਹਸਪੀਟਲ ਛੱਡ ਕੇ ਆਏ ਹਾਂ। ਪਰਚੀ ਹੈ, ਮੈਡਮ ਤਿਆਰ ਕਰੀ ਬੈਠੀ ਹੈ। ਕੋਈ ਵੀ ਪੇਸ਼ੈਂਟ ਆਉਂਦਾ, ਨਾਲ ਦੀ ਨਾਲ ਰੈਫਰ ਪਰਚੀ ਕਹਿੰਦੀ, ਲਓ ਜੀ ਤੇ ਤੁਸੀਂ ਫਾਜ਼ਿਲਕਾ ਜਾਓ ਜਾਂ ਫਰੀਦਕੋਟ ਜਾਓ। ਹੁਣ ਵੀ ਇੱਕ ਪੇਸ਼ੈਂਟ ਦਾਖਲ ਹੈ ਹੋਣਾ ਵਾ, ਪਰ ਉਹਨੂੰ ਵੀ ਫਰੀਦਕੋਟ ਜਾਂ ਫਾਜ਼ਿਲਕਾ ਦਾ ਹੀ ਲਾਰਾ ਲਾ ਰਹੇ ਵੀ ਤੁਸੀਂ ਫਾਜ਼ਿਲਕਾ ਚਲੇ ਜਾਓ, ਸਾਡੇ ਕੋਲ ਕੋਈ ਇਲਾਜ ਨਹੀਂ, ਕੋਈ ਪੱਟੀ ਨਹੀਂ, ਕੁਛ ਨਹੀਂ। ਇਹ ਤਾਂ ਅਸੀਂ ਆਣ ਕੇ ਉਹਨਾਂ ਨੂੰ ਕਿਹਾ ਪੱਟੀ ਤਾਂ ਕਰੋ ਕਮ ਸੇ ਕਮ, ਚਲੋ ਜਿਹੜੀ ਬਲੀਡਿੰਗ ਹੋ ਰਹੀ ਹੈ ਉਹ ਤਾਂ ਕਰੋ। ਕਿਸੇ ਦੇ ਪਰਿਵਾਰ ਦੇ ਵਿੱਚ ਕੋਈ ਲੜਾਈ ਝਗੜਾ ਰਾਤ ਹੋ ਗਿਆ, ਉਹਨੂੰ ਵੀ ਅਟੈਂਡ ਨਹੀਂ ਕਰ ਰਹੇ। ਦੱਸੋ, ਸਰਕਾਰੀ ਹਸਪਤਾਲ ਜਲਾਲਾਬਾਦ ਦੇ ਵਿੱਚ ਦਿਨੇ ਡਾਕਟਰ ਬਹੁਤ ਹੈ, ਪਰ ਰਾਤ ਨੂੰ ਕੋਈ ਐਮਰਜੈਂਸੀ ਡਾਕਟਰ ਦੀ ਡਿਊਟੀ ਹੋਣੀ ਚਾਹੀਦੀ ਹੈ।
ਵੀ ਜਿਹੜਾ ਕਿਸੇ ਨੂੰ ਕੋਈ ਐਮਰਜੈਂਸੀ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਵੇਖੋ ਨਹੀਂ ਗੀ ਕੋਈ ਐਂਬੂਲੈਂਸ ਦਾ ਡਰਾਈਵਰ ਨਹੀਂ ਵੀ ਉਹਨੂੰ ਲੈ ਜਾਣ। ਉਹ ਵਿਚਾਰੇ ਮੋਟਰਸਾਈਕਲ ਦੀ ਰੇਹੜੀ ਜਿਹੜੀ ਹੁੰਦੀ ਖਰੇ ਉੱਤੇ ਲੈ ਕੇ ਆਏ ਆ, ਪਰ ਉਹਨਾਂ ਕੋਲੇ ਫਿਰ ਜਾਣ ਵਾਸਤੇ ਅਸੀਂ ਮਿੰਟੋ ਮਿੰਟੀ ਐਮਰਜੈਂਸੀ ਸਾਡੇ ਵੀਰ ਉਹ ਛੱਡ ਕੇ ਆਇਆ ਮਿੱਡੇ ਹਸਪੀਟਲ। ਇਹਨਾਂ ਨੇ ਰੈਫਰ ਕਰਤਾ ਜੀ, ਅਸੀਂ ਤੇ ਨਹੀਂ ਰੱਖਣਾ, ਫਰੀਦਕੋਟ ਲੈ ਜਾਓ। ਦੋ ਪੇਸ਼ੈਂਟ ਹੋਰ ਹੈ, ਨਹੀਂ ਉਹਨਾਂ ਨੇ ਅਟੈਂਡ ਕੀਤੇ। ਜੇ ਉਹਨੂੰ ਫਰੀਦਕੋਟ ਭੇਜਦੇ, ਮਾਤਾ ਦਾ ਜਾਂਦੀ ਇੱਥੇ ਡੈਥ ਹੋ ਜਾਣੀ ਸੀ। ਉਹਨਾਂ ਨੇ ਗੁਰੂ ਸਾਹਿਬ ਨਹੀਂ ਲੰਘਣਾ ਸੀ। ਮਿੱਡਾ ਹਸਪੀਟਲ ਹੈ ਉੱਥੇ, ਚਲੋ ਉਹਨਾਂ ਨੂੰ ਸੈਟੀਸਫਾਈ ਹੋਏਗਾ, ਕੋਈ ਪੇਸ਼ੈਂਟ ਨੂੰ ਰਾਹਤ ਮਿਲੇਗੀ।
ਕੀ ਕੀ ਪ੍ਰੋਬਲਮ ਕੀ ਸੀ ਜਿਹੜੀ ਉਹ ਮਾਤਾ ਆਈ ਸੀ ਉਹਨਾਂ ਨੂੰ?
ਉਹਨੂੰ ਹ- ਸਾਹ ਦੀ ਪ੍ਰੋਬਲਮ ਸੀ। ਮਲਕੀਤ ਸਿੰਘ, ਇੱਥੇ ਸਾਨੂੰ ਐਮਰਜੈਂਸੀ ਡਾਕਟਰ ਚਾਹੀਦਾ ਹੀ ਚਾਹੀਦਾ। ਸਵੇਰੇ ਰਾਤ ਅੱਠ ਵਜੇ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ ਕਿਸੇ ਵੀ ਡਾਕਟਰ ਦੀ ਡਿਊਟੀ ਹੋਵੇ। ਸਵੇਰੇ ਡਾਕਟਰ ਬਹੁਤ ਹੈ, ਵਧੀਆ ਕੰਮ ਹੁੰਦਾ, ਓਪੀਡੀ ਚੱਲ ਰਹੀ ਹੈ, ਚੰਗੇ ਪੇਸ਼ੈਂਟ ਵੇਖ ਰਹੇ।
ਉਹਨਾਂ ਦੀ ਲੋੜ ਹੀ ਨਹੀਂ, ਬੰਦ ਕਰ ਦੇਣ।
ਹਾਂ, ਜੇ ਰਾਤ ਨੂੰ ਕੋਈ ਪੇਸ਼ੈਂਟ ਨਹੀਂ ਚੈੱਕ ਕਰਨਾ, ਕੋਈ ਦਾਖਲ ਨਹੀਂ ਕਰਨਾ, ਤਾਂ ਫਿਰ ਆਪਾਂ ਗੇਟ ਲਾ ਦਿਆ ਕਰਨ, ਰਾਤ ਨੂੰ ਬੰਦ ਕਰਿਆ ਵੀ ਕੋਈ ਬੰਦੇ ਨੂੰ ਪਤਾ ਤਾਂ ਹੋਵੇ। ਆਪਾਂ ਇਸ਼ਤਿਹਾਰ ਲਵਾ ਦਿੰਦੇ ਹਾਂ, ਮੁਨਿਆਦੀ ਕਰਾ ਦਿੰਦੇ ਹਾਂ ਵੀ ਸਰਕਾਰੀ ਹਸਪਤਾਲ ਰਾਤ ਨੂੰ ਬੰਦ ਰਹੇਗਾ। ਮੈਡਮ ਦਾ ਜਿਹੜਾ ਬੋਲਣਾ ਉਹ ਨਹੀਂ ਚੱਜ ਨਾਲ ਬੋਲਣਾ। ਅਸੀਂ ਆਏ ਹਾਂ, ਬੜੀ ਇੱਜ਼ਤ ਨਾਲ ਬੁਲਾਇਆ, ਕਹਿੰਦੇ ਸਾਡੇ ਕੋਲੇ ਕੋਈ ਅਥਾਰਟੀ ਨਹੀਂ, ਨਾ ਅਸੀਂ ਦਾਖਲ ਕਰ ਸਕਦੇ ਹਾਂ, ਕੋਈ ਐਮਰਜੈਂਸੀ ਡਾਕਟਰ ਨਹੀਂ, ਤੁਸੀਂ ਇਹਨੂੰ ਲੈ ਜਾਓ। ਛੋਟਾ ਜਿਹਾ ਸਾਡੇ ਕੋਲੇ ਮਿੰਨੀ ਬੈਂਕ ਸਟੋਰੇਜ ਹੈ, ਉਹ ਵੀ ਪੰਜ ਸੱਤ ਦਿਨਾਂ ਵਿੱਚ ਬੰਦ ਹੋਣ ਲੱਗਿਆ, ਉਹਦੀ ਵੀ ਮਿਆਦ ਖਤਮ ਹੋ ਗਈ। ਆਪਾਂ ਕਹਿੰਦੇ ਬਲੱਡ ਬੈਂਕ ਆਏਗਾ ਸਾਡੇ ਕੋਲ ਸਟੋਰੇਜ ਵੀ, ਉਹ ਤੁਹਾਨੂੰ ਮੈਂ ਇਸੇ ਵੀਡੀਓ 'ਚ ਦੱਸ ਦਿੰਦਾ ਵੀ ਉਹ ਵੀ ਖਤਮ ਹੋਣ ਵਾਲੀ ਆ ਉਹਦੀ ਮਿਆਦ। ਉਸ ਤੋਂ ਬਾਅਦ ਕਿੱਥੋਂ ਲਵਾਂਗੇ ਮਿਆਦ, ਕਿੱਥੋਂ ਲਾਵਾਂਗੇ ਬਲੱਡ, ਕਿੱਥੋਂ ਲਿਆਵਾਂਗੇ ਬਲੱਡ? ਸ਼ਹਿਰ ਦੇ ਵਿੱਚ ਬੜੇ ਕੈਂਪ ਲਾਈਦੇ, ਅਸੀਂ ਕੈਂਪ ਲਾਉਣੇ ਆ, ਪਰ ਜਲਾਲਾਬਾਦ ਦੇ ਵਿੱਚ ਲੋਕ ਤਰਸਦੇ ਆ ਬਲੱਡ ਵਾਸਤੇ। ਬਲੱਡ ਪਿਆ, ਬਸ ਚਾਰਾਂ ਪੰਜਾਂ ਦਿਨਾਂ ਤੱਕ ਇਹ ਵੀ ਖਤਮ ਹੋ ਜਾਣੀ ਕਹਾਣੀ, ਇਹਦੀ ਮਿਆਦ ਖਤਮ ਹੈ।
ਕੀ ਨਾਮ ਹੈ?
ਹਰਜਿੰਦਰ ਸਿੰਘ।
ਕੀ ਹੋਇਆ ਕੀ?
ਸਰ, ਮੈਂ ਆਪਣੇ ਘਰ ਆਇਆ ਕੰਮ ਤੋਂ ਜੀ, ਅਤੇ ਮੈਂ ਆਪਦੀ ਵਾਈਫ ਨੂੰ ਕਿਹਾ ਕਿ ਰੋਟੀ ਪਾਣੀ ਲਓ ਜੀ, ਅਤੇ ਮੈਨੂੰ ਕਹਿੰਦੀ ਮੇਰੇ ਅੱਗੇ ਲਿਆ ਕੇ ਰੱਖਤੀ, ਕਹਿੰਦੀ ਲੈ ਖਾ ਲਾ ਖਾਣੀ ਤਾਂ। ਮੈਂ ਸਗੋਂ ਹਰੇਕ ਚੀਜ਼ ਸਭ ਕੁਛ ਲੈ ਕੇ ਆਇਆ ਮੈਂ ਸਰ, ਜਿਹੜੀ ਚੀਜ਼ ਕਹਿੰਦੀ ਮੈਂ ਹਰੇਕ ਕੁਛ ਲੈ ਕੇ ਆਇਆ। ਇੱਥੋਂ ਬੋਲਣ ਲੱਗ ਪਏ ਸਰ। ਇਹਨੇ ਮੇਰੇ ਨਾਲ ਹੀ ਮੇਰੇ ਸੱਸ ਸਹੁਰੇ ਦਾ ਘਰ ਹੈਗਾ ਜੀ, ਇਹਨੇ ਆਪਦੇ ਫੋਨ ਕਰਤਾ ਸੱਸ ਸਹੁਰੇ ਨੂੰ। ਉਹ ਮਤਲਬ ਕਿ ਮੇਰੇ ਦੋ ਸਾਲੇ ਆ ਗਏ ਜੀ, ਇੱਕ ਮਾਮਾ ਸਹੁਰਾ ਆ ਗਿਆ ਮੇਰਾ ਜੀ, ਨਾਲ ਮੇਰੀ ਸੱਸ ਸੀ, ਨਾਲ ਮਾਮੀਆਂ ਸੱਸਾਂ ਸੀ ਦੋ। ਅਤੇ ਮੈਂ ਇਹ ਗੱਲ ਕਰਦਾ ਪਿਆ ਸੀ ਅੰਦਰ, ਅੰਦਰ ਆ ਕੇ ਬੂਹਾ ਲਾ ਲਿਆ ਅਤੇ ਮੈਨੂੰ ਘੇਰ ਲਿਆ ਜੀ ਅਤੇ ਮੈਨੂੰ ਕੁੱਟਣ ਲੱਗ ਪਏ। ਹਾਂਜੀ।
ਹੁਣ ਇੱਥੇ ਸਰਕਾਰੀ ਹਸਪੀਟਲ ਪਹੁੰਚੇ ਹੋ, ਇੱਥੇ ਕੀ ਡਾਕਟਰ ਮਿਲਿਆ ਜਾਂ ਕੀ ਕੋਈ ਹੋਈ ਕੋਈ ਗੱਲਬਾਤ?
ਕਿਸੇ ਨਾਲ ਸਰ ਕੋਈ ਗੱਲਬਾਤ ਨਹੀਂ ਹੋਈ, ਕੋਈ ਵੀ ਨਹੀਂ ਆਇਆ, ਕੋਈ ਕਾਰਵਾਈ ਨਹੀਂ, ਕੋਈ ਕੁਛ।
ਨਹੀਂ, ਇੱਥੇ ਐਮਰਜੈਂਸੀ ਡਾਕਟਰ ਨਹੀਂ ਮਿਲੇ ਤਾਂ?
ਬਸ ਇੱਕ ਮਿਲਿਆ ਵਾ, ਕੋਈ ਵੀ ਨਹੀਂ ਮਿਲਿਆ ਜੀ।
ਕੋਈ ਨਹੀਂ ਐਡਮਿਟ ਨਹੀਂ ਕੀਤਾ ਵਾ?
ਨਾ ਨਾ ਸਰ, ਕੋਈ ਕਾਰਵਾਈ ਨਹੀਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਹੋਇਆ ਜੀ?
ਅਮਰੀਕ ਸਿੰਘ ਨਾਮ ਜੀ।
ਹਾਂਜੀ, ਕੀ ਹੋਇਆ, ਕੀ ਹੈ ਮਸਲਾ, ਕੀ ਹੈ?
ਅਮਰੀਕ ਸਿੰਘ। ਘਰੇਲੂ ਝਗੜਾ ਹੈਗਾ ਜੀ।
ਅਹ ਕਿਸ ਵਜ੍ਹਾ ਨੂੰ ਲੈ ਕੇ ਹੋਇਆ?
ਮੰਨ ਲਓ ਰਿਸ਼ਤੇਦਾਰ ਹੈਗੇ ਨੇ, ਭਾਂਜੀ ਵਿਆਹੀ ਹੋਈ ਹੈ ਮੰਨ ਲਓ, ਤੇ ਉਹਨਾਂ ਦਾ ਝਗੜਾ ਹੈਗਾ ਸੀ।
ਅੱਛਾ।
ਉਹ ਗੱਲ ਗਏ ਸਮਝਾਉਣ, ਅੱਗੋਂ ਗੱਲ ਪੈ ਗਏ ਮੰਨ ਲਓ। ਗੱਲ ਪੈਣ ਤੋਂ ਬਾਅਦ ਜੀ ਗੱਲ ਸਮਝਾਉਂਦੇ ਪਏ ਆ, ਉੱਤੋਂ ਦਾ ਭਰਾ ਪਿਓ ਆਏ, ਆਉਂਦਿਆਂ ਨਾਲ ਹੀ ਉਹਨਾਂ ਨੇ ਮੇਰੇ ਗਲੇ ਤੋਂ ਫੜ ਲਿਆ, ਗਲ ਕੁੱਟ ਮਾਰਨ ਲੱਗ ਗਏ। ਭੈਣ ਛਡਾਉਂਦੀ ਪਈ ਏ, ਉਹਦੇ ਆਉਂਦਿਆਂ ਉਹਨੇ ਕੜਾ ਮਾਰਿਆ ਸਿਰ 'ਚ, ਉਹਦਾ ਮੱਥਾ ਪਾੜਤਾ, ਉਧਰ ਮੇਰੇ ਮਾਰਿਆ। ਆਹ ਗੱਲ ਪਿਆ ਬਾਤ ਹੈ। ਇੱਥੇ ਆਏ ਆ, ਇੱਥੇ ਆਇਆ ਤੇ ਡਾਕਟਰ ਨਹੀਂ ਕੋਈ ਮੰਨ ਲਓ ਅਵੇਲੇਬਲ ਹੈਗਾ ਕੋਈ ਵੀ।
ਇੱਥੇ ਡਾਕਟਰ ਕੋਈ ਅਵੇਲੇਬਲ ਨਹੀਂ ਹੈ, ਐਮਰਜੈਂਸੀ ਕੋਈ ਨਹੀਂ ਹੈ।
ਕੋਈ ਅਵੇਲੇਬਲ ਨਹੀਂ ਹੈਗਾ ਜੀ। ਨਾ ਜੀ, ਕੋਈ ਵੀ ਨਹੀਂ ਹੈਗਾ।
ਕੀ ਕਹਿ ਕੀ ਰਹੇ ਹੈ?
ਕੁਛ ਨਹੀਂ ਕਹਿੰਦੇ, ਬਸ ਮੰਨ ਲਓ ਅਸੀਂ ਰੈਫਰ ਕਰ ਦਿੰਦੇ ਹਾਂ, ਰੈਫਰ ਕਰ ਦਿੰਦੇ ਹਾਂ ਫਾਜ਼ਿਲਕਾ।
ਅੱਛਾ ਜੀ।
ਤੇ ਹੁਣ ਸਾਡੇ ਕੋਲ ਨਾ ਕੋਈ ਸਾਧਨ ਹੈ, ਨਾ ਕੋਈ ਵਹੀਕਲ ਹੈ, ਅਸੀਂ ਕਿਵੇਂ ਜਾਈਏ ਮੰਨ ਲਓ?
ਤੇ ਐਂਬੂਲੈਂਸ ਵਗੈਰਾ?
ਕੁਛ ਵੀ ਨਹੀਂ ਵਗੈਰਾ ਇੱਥੇ ਹੈ ਹੀ ਨਹੀਂ ਅਵੇਲੇਬਲ, ਕੁਛ ਵੀ ਨਹੀਂ ਹੈਗਾ ਜੀ, ਬਿਲਕੁਲ ਨਹੀਂ ਹੈਗਾ ਇੱਥੇ ਕੋਈ।
ਐਂਬੂਲੈਂਸ ਵੀ ਹੈ ਨਹੀਂ।
ਜਲਾਲਾਬਾਦ ਐਡੀ ਵੱਡੀ ਸਿਟੀ ਹੈ ਮੰਨ ਲਓ, ਕੁਝ ਹੈ ਹੀ ਨਹੀਂ ਹੈਗਾ ਇੱਥੇ।
ਕੀ ਨਾਮ ਹੈ ਜੀ?
ਗੁਰਮੀਤ ਕੌਰ।
ਹਾਂਜੀ,
ਗੁਰਮੀਤ ਕੌਰ।
ਕੀ ਹੋਇਆ ਕੀ?
ਅੱਗੇ ਸਾਡੀ ਕੁੜੀ ਨੂੰ ਇੱਕ ਦੋ ਵਾਰੀ ਕੁੱਟਿਆ ਬੜਾ, ਉਹਨਾਂ ਨੇ ਮਾਰਿਆ। ਅੱਜ ਜੁੰਡਿਆਂ ਤੋਂ ਫੜ ਕੇ ਘੜੀਸੀ ਵੀ ਗਏ। ਅਸੀਂ ਤਾਂ ਵੈਸੇ ਹੀ ਗਏ ਹਾਂ ਵੀ ਚਲੋ ਕੀ ਗੱਲ ਹੈ, ਕੀ ਬਾਤ ਹੈ। ਇਹ ਜਾਂਦੇ ਮੁੰਡਾ ਸਾਡਾ ਉਹਦੇ ਮੇਰੇ ਭਰਾ ਦੇ ਗਲ ਪੈ ਗਿਆ ਜਾ ਕੇ, ਉਹਦੇ ਗਲਮੇ ਤੋਂ ਫੜ ਲਿਆ। ਇਹਨਾਂ ਨੇ ਮੁੰਡੇ ਮੁੰਡਿਆਂ ਨੂੰ ਫੋਨ ਕਰਤੇ, ਵਾਧੂ ਮੁੰਡੇ ਆ ਗਏ, ਗੰਡਾਸੇ ਕਿਰਪਾਨਾਂ ਲੈ ਕੇ ਉਹਨਾਂ ਨੇ ਬਸ ਸਾਨੂੰ ਜਿਵੇਂ ਬਸ ਵੀ ਉਹਨਾਂ ਨੂੰ ਵੱਢ ਹੀ ਦੇਣਾ ਸੀ, ਹੋਰ ਕੁਛ ਨਹੀਂ।
ਤੇ ਹੁਣ ਸਰਕਾਰੀ ਹਸਪੀਟਲ ਵਿਖੇ ਪਹੁੰਚੇ ਹੋ, ਇੱਥੇ ਕੋਈ ਡਾਕਟਰ ਨੇ ਕੋਈ ਮ- ਮਿਲਿਆ ਜੀ ਤੁਹਾਨੂੰ?
ਨਹੀਂ, ਨਹੀਂ, ਡਾਕਟਰ ਨਹੀਂ ਸਾਨੂੰ ਮਿਲਿਆ ਵੀ, ਬਸ ਆਮ ਕੰਪਾਊਂਡਰ ਹੈਗੇ ਨੇ।
ਡਾਕਟਰ ਨੇ ਕੋਈ ਟ੍ਰੀਟਮੈਂਟ ਕੀਤਾ ਜੀ? ਬਸ ਇਕੱਲਾ ਮਲਮ ਪੱਟੀ ਹੋਈ ਹੈ ਬਸ, ਇਸ ਤੋਂ ਇਲਾਵਾ ਇੱਥੇ ਕੋਈ ਕੋਈ ਸੁਵਿਧਾ ਨਹੀਂ ਮਿਲੀ?
ਹਾਂਜੀ। ਨਹੀਂ ਨਹੀਂ।
ਠੀਕ ਹੈ ਜੀ। ਕੀ ਨਾਮ ਹੈ ਜੀ?
ਸਟਾਫ ਨਰਸ ਪੂਨਮ ਰਾਣੀ।
ਪੂਨਮ। ਤਾਂ ਮੈਮ, ਜਿੱਦਾਂ ਇਸ ਟਾਈਮ ਹੁਣ ਦੋ ਪੇਸ਼ੈਂਟ ਆਏ ਹੈ, ਅ, ਰਾਤ ਦਾ ਸਮਾਂ ਲਗਭਗ ਜੇ ਹੁਣ ਦੀ ਗੱਲ ਕਰੀਏ ਤਾਂ ਪੌਣੇ ਦੋ ਵਜੇ ਦਾ ਸਮਾਂ ਹੋ ਗਿਆ, ਤੇ ਪੇਸ਼ੈਂਟ ਦਾ ਇਹ ਕਹਿਣਾ ਹੈ ਕਿ ਇਸ ਟਾਈਮ ਇੱਥੇ ਡਾਕਟਰ ਮੌਜੂਦ ਨਹੀਂ ਹੈ।
ਹਾਂਜੀ। ਹਾਂਜੀ। ਹਾਂਜੀ, ਨਹੀਂ ਹੈਗੇ ਜੀ।
ਡਾਕਟਰ ਇਸ ਟਾਈਮ ਐਮਰਜੈਂਸੀ ਰਾਤ ਦੀ ਡਿਊਟੀ ਵੀ ਕਿਸੇ ਦੀ ਨਹੀਂ ਹੈਗੀ?
ਨਹੀਂ ਜੀ, ਔਨ ਕਾਲ ਹੈਗੇ, ਜੇ ਕੋਈ ਬਹੁਤ ਜ਼ਿਆਦਾ ਸੀਰੀਅਸ ਪੇਸ਼ੈਂਟ ਆਉਂਦਾ ਤਾਂ ਉਹਦੇ ਵਾਸਤੇ ਅਵੇਲੇਬਲ ਹੁੰਦੇ ਆ ਬਸ।
ਅ, ਦੱਸਿਆ ਜਾ ਰਿਹਾ ਇੱਥੇ ਕੁਝ ਜਿਹੜੇ ਸਮਾਜ ਸੇਵੀ ਸੰਸਥਾਵਾਂ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਇਹ ਕਹਿਣਾ ਹੈ ਕਿ ਇੱਕ ਐਮਰਜੈਂਸੀ ਸੀਗਾ ਬਹੁਤ ਜ਼ਿਆਦਾ ਪੇਸ਼ੈਂਟ, ਉਹਨਾਂ ਨੂੰ ਜਲਾਲਾਬਾਦ ਦੇ ਪ੍ਰਾਈਵੇਟ ਹਸਪੀਟਲ ਵਿਖੇ ਭੇਜਿਆ ਗਿਆ ਹੈ, ਚੁੱਗ ਹਸਪੀਟਲ, ਸੌਰੀ, ਮਿੱਡਾ ਹਸਪੀਟਲ।
ਪ੍ਰਾਈਵੇਟ ਨਹੀਂ, ਰੈਫਰ
ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਰੈਫਰ ਸਲਿੱਪ ਹੈ ਜੀ, ਫਾਜ਼ਿਲਕਾ ਭੇਜਿਆ ਗਿਆ। ਕਿਹਨਾਂ ਨੇ ਕਿਹਾ? ਕੈਮਰਾ ਉਧਰ ਕਰੋ ਜੀ, ਕਿਹਨਾਂ ਨੇ ਕਿਹਾ?
ਹਾਂਜੀ, ਇਹ ਮੌਜੂਦ ਨੇ ਜੀ ਸਾਡੇ।
ਫਾਜ਼ਿਲਕਾ ਦੀ ਫਾਜ਼ਿਲਕਾ ਰੈਫਰ ਸਲਿੱਪ ਹੈਗੀ ਹੈ ਜੀ।
ਸਾਡੇ ਹੁਣੇ।
ਆਕਸੀਜਨ ਲਗਾਈ ਗਈ ਪੇਸ਼ੈਂਟ ਨੂੰ, ਬੇਸਿਕ ਜਿਹੜਾ ਟ੍ਰੀਟਮੈਂਟ ਸੀ ਦੇ ਦਿੱਤਾ ਗਿਆ ਸੀ ਉਹਨਾਂ ਨੂੰ, ਬਰੀਥਿੰਗ ਹੁੰਦੀ ਪਈ।
ਰੈਫ ਅ, ਤੁਹਾਨੂੰ ਤੁਸੀਂ ਰੈਫਰ ਫਾਜ਼ਿਲਕਾ ਦੇ ਲਈ ਰੈਫ ਫਾਜ਼ਿਲਕਾ ਦੇ ਲਈ ਰੈਫਰ ਕੀਤਾ ਕਿ ਫਾਜ਼ਿਲਕਾ ਦੇ ਰੈਫਰ ਦੇ ਲਈ ਐਂਬੂਲੈਂਸ ਅਵੇਲੇਬਲ ਹੈ?
ਹਾਂਜੀ, ਫਾਜ਼ਿਲਕਾ ਵਾਸਤੇ। ਹਾਂਜੀ, ਹੈਗੀ ਹੈ।
ਐਂਬੂਲੈਂਸ ਦੋ ਪੇਸ਼ੈਂਟਾਂ ਨੇ ਅਵੇਲ ਕੀਤੀ ਹੈ ਕੋਸ਼ਿਸ਼, ਕਹਿੰਦੇ ਨਹੀਂ ਮਿਲਦੀ।
ਨਹੀਂ ਜੀ, ਜਿਹੜੇ ਪੇਸ਼ੈਂਟ ਬਹੁਤ ਜ਼ਿਆਦਾ ਸੀਰੀਅਸ ਹੁੰਦੇ ਨੇ ਉਹਨਾਂ ਵਾਸਤੇ ਅਵੇਲੇਬਲ ਹੁੰਦੀ ਹੈ, ਪਰ ਉਹ ਪੇਸ਼ੈਂਟ ਜੇ ਆਪਣੀ ਮਰਜ਼ੀ ਨਾਲ ਜਾਣਾ ਚਾਹਣ ਤੇ ਉਹ ਆਪਣੇ ਵਹੀਕਲ ਤੇ ਲਿਜਾ ਸਕਦੇ ਨੇ, ਅਦਰਵਾਈਜ਼ ਐਂਬੂਲੈਂਸ ਅਵੇਲੇਬਲ ਹੁੰਦੀ ਹੈ।
ਜਿਹੜੇ ਜਿਹੜੇ ਹੁਣ ਪੇਸ਼ੈਂਟ ਆਏ ਆ ਜਿਹੜੇ
ਪੇਸ਼ੈਂਟ ਦਾ ਮੈਮ ਉਹ ਬਹੁਤ ਸੀਰੀਅਸ ਸੀਗਾ।
ਹਾਂਜੀ, ਉਹ ਖੁਦ ਆਪਣੀ ਮਰਜ਼ੀ ਨਾਲ ਹੀ ਵੀਰੇ ਲੈ ਕੇ ਗਏ ਵੀ ਅਸੀਂ ਆਪ ਤਾਂ ਇੱਥੇ ਹੀ ਵਿਖਾਣਾ ਹੈਗਾ।
ਜਿਹੜਾ ਲੇਡੀ ਜੋ ਪੇਸ਼ੈਂਟ ਸੀ, ਉਹ ਤਾਂ ਬਹੁਤ ਸੀਰੀਅਸ। ਨਹੀਂ ਨਹੀਂ, ਮੈਂ ਇਹ ਗੱਲ ਕਹਿੰਦਾ ਵੀ ਸੀਰੀਅਸ ਸੀ ਉਹ ਪੇਸ਼ੈਂਟ, ਉਹਨੂੰ ਐਂਬੂਲੈਂਸ ਕਿਉਂ ਨਹੀਂ ਦਿੱਤੀ ਗਈ ਫਾਜ਼ਿਲਕਾ ਵਾਸਤੇ?
ਹਾਂਜੀ ਹਾਂਜੀ ਐਂਬੂਲੈਂਸ ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਅਸੀਂ ਇੱਥੇ ਹੀ ਵਿਖਾਣਾ ਹੈ। ਉਹਨਾਂ ਨੂੰ ਜਦੋਂ ਫਾਜ਼ਿਲਕਾ ਅਸੀਂ ਰੈਫਰ ਕੀਤਾ ਤਾਂ ਅਸੀਂ ਤਾਂ ਫਾਜ਼ਿਲਕਾ ਦੀ ਸਲਿੱਪ ਤੁਸੀਂ ਦੇਖ ਸਕਦੇ ਹੋ ਰਿਕਾਰਡ ਵਿੱਚ ਵੀਰੇ, ਅਸੀਂ ਐਵੇਂ ਕਿਉਂ ਭੇਜਾਂਗੇ?
ਹੂੰ ਕਿੰਨੇ ਟਾਈਮ ਦੀ ਹੈ ਸਲਿੱਪ ਜੀ ਇਹ?
ਕੀ ਨਾਮ ਸੀ ਪੇਸ਼ੈਂਟ ਦਾ?
ਪ੍ਰੀਤਮ ਕੌਰ ਸੀ ਪੇਸ਼ੈਂਟ, ਇਹ ਇੱਕ ਵਜੇ ਆਏ ਆ। ਆਪਾਂ ਉਹਨਾਂ ਨੂੰ ਆਕਸੀਜਨ ਲਗਾਈ ਸੀ, ਉਸ ਤੋਂ ਬਾਅਦ ਫਾਜ਼ਿਲਕਾ ਰੈਫਰ ਕਰਤਾ ਸੀ।
ਠੀਕ ਹੈ ਜੀ।
ਹਾਂਜੀ, ਬਕਾਇਦਾ ਉਹਨਾਂ ਤੋਂ ਸਾਈਨ ਵੀ ਲਏ ਆ, ਪੇਸ਼ੈਂਟ ਮੁੱਕਰ ਨਹੀਂ ਸਕਦਾ ਨਹੀਂ ਸਾਨੂੰ।
ਔਨ ਡਿਊਟੀ ਕਾਲ ਕਾਲ ਡਿਊਟੀ ਤੁਸੀਂ ਕਹਿ ਰਹੇ ਹੋ, ਕਾਲ ਐਮਰਜੈਂਸੀ ਕਾਲ ਵਾਸਤੇ ਕਿਹੜੇ ਡਾਕਟਰ ਹੈ ਜੀ?
ਔਨ ਡਿਊਟੀ ਜਿਹੜੀ ਕਾਲ, ਜੇ ਕੋਈ ਬ੍ਰੌਟ ਡੈਡ ਆਉਂਦੇ ਨੇ ਜਾਂ ਬਹੁਤ ਜ਼ਿਆਦਾ ਇੰਜਰਡ ਪੇਸ਼ੈਂਟ ਹੈਗਾ ਜਿਹਨੂੰ ਮਤਲਬ ਅੱਗੇ ਰੈਫਰ ਕਰਨ ਦੀ ਜਾਂ ਲੋੜ ਪੈਂਦੀ ਹੈਗੀ ਹੈ, ਤਾਂ ਉਦੋਂ ਡਾਕਟਰ ਪ੍ਰਦੀਪ ਦੀ ਡਿਊਟੀ ਹੈਗੀ ਹੈ।
ਤਾਂ ਜਿਹੜੇ ਹੁਣ ਪੇਸ਼ੈਂਟ ਆਏ ਆ, ਉਹਨਾਂ ਚ ਇੱਕ ਮਾਤਾ ਜੀ ਦੇ ਤਿੰਨ ਪੇਸ਼ੈਂਟ ਹੈ ਇਸ ਟਾਈਮ ਆਵੇ,
ਤਿੰਨ ਪੇਸ਼ੈਂਟ ਆਏ।
ਹਾਂਜੀ ਹਾਂਜੀ।
ਤਾਂ ਉਹਨਾਂ ਦੇ ਵਿੱਚੋਂ ਕੋਈ ਪੇਸ਼ੈਂਟ ਬਹੁਤ ਜ਼ਿਆਦਾ ਸੀਰੀਅਸ ਲੱਗ ਰਿਹਾ?
ਪੇਸ਼ੈਂਟ ਦੇਖੋ ਸੀਰੀਅਸ, ਜੇ ਉਹਨਾਂ ਦੀਆਂ ਸੱਟਾਂ ਵਗੈਰਾ ਜਿਹੜੀਆਂ ਹੈਗੀਆਂ ਨੇ, ਉਹਨਾਂ ਵਾਸਤੇ ਉਹਨਾਂ ਨੂੰ ਅੱਗੇ ਭੇਜਣਾ ਪਏਗਾ ਸੀਟੀ ਸਕੈਨ ਵਗੈਰਾ ਵਾਸਤੇ। ਇਸੇ ਕਰਕੇ ਉਹਨਾਂ ਨੂੰ ਰੈਫਰ ਸਲਿੱਪ ਦਿੱਤੀ ਸੀ ਕਿ ਤੁਸੀਂ ਉੱਥੇ ਹੀ ਤੁਹਾਡਾ ਪਰਚਾ।
ਨਹੀਂ ਤੇ ਉਹ ਡਾਕਟਰ ਸਾਹਿਬ ਨੇ ਇਸ ਟਾਈਮ ਇਸ ਟਾਈਮ ਡਾਕਟਰ ਸਾਹਿਬ ਨੂੰ ਤੁਸੀਂ ਕਾਲ ਨਹੀਂ ਕੀਤੀ, ਅਵੇਲੇਬਲ ਨਹੀਂ ਹੋਏ ਉਹ? ਫਿਰ ਐਮਰਜੈਂਸੀ ਸੱਟ ਹੈ ਜਿਹੜੀ, ਸਿਰ ਦੀਆਂ ਸੱਟਾਂ ਨੇ, ਐਮਰਜੈਂਸੀ ਹੁੰਦੀ ਹੈ।
ਹਾਂਜੀ। ਹਾਂਜੀ, ਕਾਲ ਕਰ ਰਹੇ ਸੀ, ਨਾਟ ਅਵੇਲੇਬਲ ਆਉਂਦੇ ਪਏ, ਨਾਟ ਅਵੇਲੇਬਲ ਆਉਂਦੇ ਪਏ। ਹਾਂਜੀ।
ਨੰਬਰ ਨਾਟ ਅਵੇਲੇਬਲ ਆ ਰਿਹਾ।
ਹਾਂਜੀ, ਨਾਟ ਅਵੇਲੇਬਲ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਨੰਬਰ ਕਹਿੰਦੇ ਆ ਕਿ ਵੀ ਕਾਲ ਔਨ ਡਿਊਟੀ ਜਿਹੜੀ ਆ, ਉਹ ਸਿਰਫ ਕਾਲ ਤੇ ਬੁਲਾਇਆ ਜਾ- ਜਾ ਸਕਦਾ ਹੈ। ਐਮਰਜੈਂਸੀ ਡਾਕਟਰ ਦੇ ਜਿਹੜੀ ਇੱਥੇ ਪੇਸ਼ੈਂਟ ਨੂੰ ਜ਼ਰੂਰਤ ਹੈ। ਤਾਂ ਦੱਸ ਦਈਏ ਕਿ ਜੇ ਮੈਮ ਜੀ ਦੇ ਨਾਲ ਗੱਲ ਕੀਤੀ ਹੈ, ਪੂਨਮ ਮੈਮ ਹੈ ਜੋ ਇਸ ਟਾਈਮ ਡਿਊਟੀ ਨਿਭਾ ਰਹੇ ਨੇ ਔਰ ਇਹ ਆਪਣੀ ਡਿਊਟੀ ਨਿਭਾ ਰਹੇ ਨੇ, ਪਰ ਦੱਸ ਦਈਏ ਕਿ ਡਾਕਟਰ ਸਾਹਿਬ ਦਾ ਜਿਹੜਾ ਨੰਬਰ ਹੈ ਉਹ ਨਾਟ ਰੀਚੇਬਲ ਆ ਰਿਹਾ। ਸੋ ਆਪਾਂ ਐਸਐਮਓ ਇਸ ਹਸਪੀਟਲ ਦੇ, ਸਿਵਲ ਸਰਕਾਰੀ ਹਸਪੀਟਲ ਦੇ ਐਸਐਮਓ ਮੈਡਮ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਸਮਾਂ ਜੇ ਕਹਿ ਦਈਏ ਤਾਂ ਇੱਕ ਵੱਜ ਕੇ ਉਨਾਹਠ ਮਿੰਟ ਹੋ ਚੁੱਕਿਆ, ਦੋ ਵੱਜ ਚੁੱਕੇ ਰਾਤ ਦੇ, ਔਰ ਗੱਲਬਾਤ ਕਰਦੇ ਹਾਂ ਮੈਡਮ ਕੀ ਕਹਿੰਦੇ ਆ, ਉਹਨਾਂ ਦੇ ਵਿਊ ਲੈਂਦੇ ਆ, ਉਹ ਕੀ ਕੁਝ ਕਹਿਣਾ ਚਾਹੁੰਦੇ ਨੇ। ਇਸ ਟਾਈਮ ਐਮਰਜੈਂਸੀ ਸੇਵਾਵਾਂ ਜਿਹੜੀ ਹੈ ਉਹ ਬਿਨਾਂ ਡਾਕਟਰ ਤੋਂ ਚੱਲ ਰਹੀਆਂ ਨੇ ਰਾਤ ਦੇ ਸਮੇਂ। ਰਾਤ ਦੇ ਸਮੇਂ ਜੇਕਰ ਕੋਈ ਇੱਥੇ ਸਰਕਾਰੀ ਹਸਪੀਟਲ ਵਿਖੇ ਪਹੁੰਚਦਾ ਤਾਂ ਬਹੁਤ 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 ਜ਼ਿਆਦਾ ਜ਼ਰੂਰਤਮੰਦ ਲੋਕ ਇੱਥੇ ਇਸ ਟਾਈਮ, ਜਨਤਾ ਇਸ ਟਾਈਮ ਪਹੁੰਚਦੀ ਹੈ। ਤਾਂ ਲਗਾਤਾਰ ਜਿਹੜੀਆਂ ਉਹ ਸੇਵਾਵਾਂ ਕਿਸ ਤਰ੍ਹਾਂ ਮਿਲ ਰਹੀਆਂ, ਉਸ ਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਤਾਂ ਮੈਮ ਜਿਹੜੇ ਇਸ ਟਾਈਮ ਜਿਹੜੇ ਫੋਨ ਨਹੀਂ ਚੱਕ ਰਹੇ, ਔਰ ਦੱਸਦੀ ਔਨ ਡਿਊਟੀ ਜਿਹੜੀ ਹੈ, ਔਨ ਡਿਊਟੀ ਕਾਲ ਡਿਊਟੀ ਤੇ, ਯਾਨੀ ਕਿ ਮੈਮ ਦਾ ਕਹਿਣਾ ਹੈ, ਜੋ ਇੱਥੇ ਮੈਡਮ ਪੂਨਮ ਬੈਠੇ ਆ ਡਿਊਟੀ ਦੇ ਹਾਜ਼ਰ, ਉਹਨਾਂ ਦਾ ਇਹ ਗੱਲ ਕਹਿਣੀ ਹੈ ਕਿ ਜਿਹੜੀ ਕਾਲ ਕਰਕੇ ਅਸੀਂ ਡਾਕਟਰ ਨੂੰ ਬੁਲਾ ਸਕਦੇ ਹਾਂ, ਪਰ ਮੈਡਮ ਨੇ ਕਾਲ ਕੀਤੀ ਆ, ਉਹਨਾਂ ਦਾ ਨੰਬਰ ਨਾਟ ਰੀਚੇਬਲ ਆ ਰਿਹਾ। ਤੇ ਆਪਾਂ ਇੱਕ ਵਾਰ ਤੋਂ ਫਿਰ ਟਰਾਈ ਕਰ ਲੈਂਦੇ ਹਾਂ, ਇੱਕ ਇੱਕ ਵਾਰ ਤੋਂ ਫਿਰ ਟਰਾਈ ਕਰਦੇ ਹਾਂ ਡਾਕਟਰ ਜੋਤੀ ਕਪੂਰ ਐਸਐਮਓ ਜਲਾਲਾਬਾਦ ਸਿਵਲ ਸਰਕਾਰੀ ਹਸਪੀਟਲ ਦੇ। ਤੇ ਆਪਾਂ ਇੱਕ ਵਾਰ ਹੋਰ ਟਰਾਈ ਕਰਦੇ ਹਾਂ, ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਦੇਖਦੇ ਹਾਂ ਕਿ ਉਹ ਫੋਨ ਬਿਜ਼ੀ ਆ ਰਿਹਾ ਉਹਨਾਂ ਦਾ, ਤਾਂ ਹੋ ਸਕਦਾ ਹੈ ਕਿ ਕਾਲ ਬੈਕ ਆਏ। ਮੈਮ, ਇਸ ਟਾਈਮ ਐਮਰਜੈਂਸੀ ਡਿਊਟੀ ਦੀਆਂ ਸੇਵਾਵਾਂ ਕੌਣ ਨਿਭਾ ਰਿਹਾ ਜੀ ਸਿਵਲ ਸਰਕਾਰੀ ਹਸਪੀਟਲ ਵਿੱਚ? ਤਾਂ ਮੈਮ ਜੀ, ਇੱਥੇ ਮੈਮ ਬੈਠੇ ਆ ਜੋਤੀ ਪੂਨਮ ਜੀ, ਸੌਰੀ ਪੂਨਮ ਮੈਮ, ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਕਾਲ ਤੇ ਅਸੀਂ ਅ, ਇੱਕ ਡਾਕਟਰ ਸਾਹਿਬ ਦੀ ਡਿਊਟੀ ਲੱਗੀ ਹੈ।
ਤਾਂ ਉਹਨਾਂ ਦਾ ਵੀ ਜਿਹੜਾ ਨੰਬਰ ਹੈ ਮੈਮ, ਨਾਟ ਰੀਚੇਬਲ ਆ ਰਿਹਾ। ਪਿਛਲੇ ਇੱਕ ਘੰਟੇ ਤੋਂ ਪੇਸ਼ੈਂਟ ਇੱਥੇ ਖੜਾ ਔਰ ਇੱਕ ਪੇਸ਼ੈਂਟ ਬਹੁਤ ਐਮਰਜੈਂਸੀ ਸੀਗਾ ਜਿੱਥੋਂ ਇਹ
ਵੀਰ ਜੀ, ਮੈਨੂੰ ਪਤਾ, ਪਰ ਮੇਰੇ ਕੋਲ ਸਾਰੇ ਹਸਪੀਟਲ ਵਿੱਚ ਇਸ ਵਕਤ ਸਿਰਫ ਚਾਰ ਡਾਕਟਰਸ ਨੇ, ਜਿਹਦੇ ਵਿੱਚ ਮੈਂ ਦਿਨ 'ਚ ਵੀ ਸੇਵਾਵਾਂ ਦੇਣੀਆਂ ਹੁੰਦੀਆਂ ਨੇ ਤੇ ਰਾਤੀ ਇਸ ਕਰਕੇ ਔਨ ਕਾਲ ਕੀਤਾ ਹੋਇਆ।
ਤਾਂ ਮੈਮ, ਫਿਰ ਔਨ ਕਾਲ ਨੰਬਰ ਲੱਗਣਾ ਜ਼ਰੂਰੀ ਹੁੰਦਾ ਐਮਰਜੈਂਸੀ ਦੇ ਲਈ।
ਔਨ ਹੁੰਦਾ ਹੈ।
ਰਾਤ ਰਾਤ ਦੀ ਐਮਰਜੈਂਸੀ ਮੈਮ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ।
ਵੀਰ ਜੀ, ਹੁੰਦੀ ਹੈ। ਮੈਂ ਇਸ ਕਰਕੇ ਉੱਪਰ ਵੀ ਲਿਖ ਕੇ ਦਿੱਤਾ ਹੋਇਆ, ਮੈਂ ਯੂਨੀਵਰਸਿਟੀ ਵਾਲਿਆਂ ਨੂੰ ਵੀ ਲਿਖਿਆ ਹੋਇਆ ਵੀ ਮੈਨੂੰ ਡਾਕਟਰ ਪ੍ਰੋਵਾਈਡ ਕਰਵਾਓ। ਚਾਰ ਜਣਿਆਂ ਵਾਸ- ਨਾਲ ਮੈਂ ਚੌਵੀ ਸੈਵਨ ਸਾਰੀਆਂ ਸੇਵਾਵਾਂ ਮੈਂ ਨਹੀਂ ਦੇ ਸਕਦੀ, ਕਿਸੇ ਤਰੀਕੇ 'ਚ ਨਹੀਂ ਦੇ ਸਕਦੀ।
ਨਹੀਂ, ਕਾਲ ਡਿਊਟੀ ਲੱਗੀ ਹੈ ਮੈਮ, ਕਮ ਸੇ ਕਮ ਕਾਲ ਤਾਂ ਮਿਲਣਾ ਚਾਹੀਦਾ, ਕਾਲ ਤਾਂ ਮਿਲਣਾ ਚਾਹੀਦਾ।
ਹਾਂ, ਮਿਲਣਾ ਚਾਹੀਦਾ ਜੀ, ਮੈਂ ਐਗਰੀ ਕਰਦੀ ਹਾਂ।
ਠੀਕ ਹੈ ਮੈਮ, thank you. ਤਾਂ ਇਹ ਸਨ ਮੈਡਮ ਡਾਕਟਰ ਜੋਤੀ ਕਪੂਰ, ਜਿਹੜੇ ਐਸਐਮਓ ਜਲਾਲਾਬਾਦ ਸਿਵਲ ਸਰਕਾਰੀ ਹਸਪੀਟਲ ਦੇ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ। ਤੁਸੀਂ ਔਨ ਰਿਕਾਰਡ ਗੱਲਬਾਤ ਸੁਣੀ ਹੈ। ਤਾਂ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਡਾਕਟਰ ਅਵੇਲੇਬਲ ਨਹੀਂ ਹੈ, ਜਿਸ ਦੇ ਸਮੇਂ ਅਸੀਂ ਰਾਤ ਨੂੰ ਸੇਵਾਵਾਂ ਨਹੀਂ ਦੇ ਸਕਦੇ।